ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ Chandbeer Singh Dhillon. ਅੱਜ ਥੋੜੀ ਵੀਡੀਓ ਨਾ ਲੰਬੀ ਹੋਊਗੀ। ਜਿਹੜੀ ਮੈਂ ਕਿਤਾਬ ਪੜ੍ਹੀ ਹੈ ਨਾ, ਬਹੁਤ ਹੀ ਚਰਚਾ 'ਚ ਸੁਣੀ ਹੋਊਗੀ ਤੁਸੀਂ ਵੀ, 40 ਦਿਨ, ਤੇ ਜੋ ਕਿ ਮੇਰੇ ਹੱਥ ਦੇ ਵਿੱਚ ਹੈ 40 ਦਿਨ ਕਿਤਾਬ। ਬਹੁਤ ਸੋਹਣੀ ਕਿਤਾਬ ਹੈ ਯਾਰ ਇਹ। ਮੈਂ ਸੁਣਿਆ ਹੋਇਆ ਸੀ ਮੈਂ ਇੱਕ ਸੱਜਣ ਮਿੱਤਰ ਕੋਲ ਵੀ ਇਹ ਪੜ੍ਹ ਕੇ ਦੇਖੀ, ਮੈਂ ਚਲੋ ਠੀਕ ਹੈ ਵੀ ਪੜ੍ਹ ਕੇ ਦੇਖਾਂਗੇ। ਤੇ ਸੋ ਇੱਕ ਮੇਰੇ YouTube ਤੇ ਵੀ ਬਾਈ ਨੇ ਰਿਕਮੈਂਡ ਕੀਤੀ ਸੀ, ਉਸ ਤੋਂ ਬਾਅਦ ਮੇਰੇ ਯਾਰ ਨੇ ਕੀਤੀ ਸੀ, ਪਹਿਲਾਂ YouTube ਤੇ ਮੈਨੂੰ ਰਿਕਮੈਂਡ ਹੋਈ। ਹੁਣ ਤੱਕ ਇਹਦੀਆਂ 20,000 ਕਾਪੀਆਂ ਵਿਕ ਚੁੱਕੀਆਂ ਵਾ ਤੇ ਡਾਕਟਰ ਧੁੱਗਾ ਗੁਰਪ੍ਰੀਤ ਜੀ ਵੱਲੋਂ ਲਿਖੀ ਗਈ ਆ ਤੇ ਮੈਂ ਵਧਾਈ ਦਊਂਗਾ ਕਿ ਬਹੁਤ ਸੋਹਣੀ ਕਿਤਾਬ ਆ, ਮੈਨੂੰ ਬਹੁਤ ਸੋਹਣੀ ਲੱਗੀ। ਕੇਸਰ ਤੇ ਫਕੀਰ ਦੀ ਯਾਤਰਾ, ਜੋ ਇਹਦੇ ਵਿੱਚ ਇੱਕ ਕੁੱਤਾ ਵੀ ਜੁੜ ਜਾਂਦਾ ਨਾਲ ਜਾ ਕੇ, ਜਿਹਨੂੰ ਇੱਕ ਜਾਨਵਰ ਦਾ ਜਾਨਵਰ ਕਹਿ ਸਕਦੇ ਹਾਂ ਨਾ, ਜਾਨਵਰ ਕੁੱਤਾ ਕਹਿ ਸਕਦੇ ਹਾਂ, ਉਹਨਾਂ ਦੇ ਨਾਲ ਜੁੜ ਜਾਂਦਾ ਸੀ ਤੇ ਉਹ ਫਿਰ ਆਖਰ ਤੱਕ ਨਾ ਸਾਥ ਜਿਹੜਾ ਦਿੰਦਾ ਵਾ। ਤੇ ਬਹੁਤ ਹੀ ਮੈਨੂੰ ਨਾ ਸੋਹਣੀ ਲੱਗੀ ਯਾਰ ਚੀਜ਼ ਵੀ ਹਾਂ ਯਾਰ ਇਹਦੇ ਵਰਗੀ ਚੀਜ਼ ਵਾਕਈ ਨਹੀਂ ਅੱਜ ਤੱਕ ਮੈਂ ਸਟੋਰੀਆਂ ਤੇ ਬਹੁਤ ਪੜ੍ਹੀਆਂ, ਪਰ ਇਹ ਜਿਹੜੀ ਕਿਤਾਬ ਆ ਇਹ ਫਿਲਮ ਦੇ ਵਾਂਗੂ ਸਟਾਰਟ ਹੋਈ ਤੇ ਫਿਲਮ ਵਾਂਗੂ ਐਂਡ ਤੇ ਪੂਰਾ ਘੈਂਟ ਸੀ ਵੀ ਫਿਲਮ ਵਾਂਗੂ ਖਤਮ ਹੋਈ ਪੂਰੀ। ਇੱਕ ਜਦੋਂ ਆਪਾਂ ਫਿਲਮ ਵੇਖਦੇ ਹਾਂ ਸਟਾਰਟਿੰਗ ਸਾਨੂੰ ਪਤਾ ਨਹੀਂ ਲੱਗਦਾ ਵੀ ਯਾਰ ਕੀ ਚੱਲਣ ਡਿਆ, ਪਰ ਜਦੋਂ ਆਪਾਂ ਫਿਲਮ ਦੇਖ ਲੈਂਦੇ ਪੂਰੀ ਤੇ ਫਿਰ ਸਾਨੂੰ ਲੱਗਦਾ ਵੀ ਯਾਰ ਆਹ ਗੱਲ ਸੀ। ਤੇ ਮੈਨੂੰ ਲੱਗਦਾ ਵੀ ਇਹ ਤੇ ਫਿਲਮ ਵੀ ਬਣ ਜਾਣੀ ਚਾਹੀਦੀ ਆ ਤੇ ਏਡੀ ਸੋਹਣੀ ਕਿਤਾਬ ਆ। ਤੇ ਮੈਂ ਇਹਦੇ ਵਿੱਚੋਂ ਕੀ ਮਿਲਿਆ ਮੈਨੂੰ ਇਸ ਕਿਤਾਬ ਨੂੰ ਪੜ੍ਹ ਕੇ, ਕਿਉਂਕਿ ਮੈਂ ਇੱਕ ਲਿਖਦਾ ਵੀ ਰਹਿੰਦਾ ਵਾਂ, ਤੇ ਮੈਂ ਇਸ ਕਿਤਾਬ ਦੇ ਵਿੱਚ ਜਿੰਨੇ ਮਾਰਕੇ ਲਾਏ ਹੋਏ ਆ, ਜਿੰਨੇ ਮਾਰਕੇ ਲਾਏ ਹੋਏ ਤੁਸੀਂ ਦੇਖ ਲਓ ਵੀ ਜਿੰਨੇ ਮਾਰਕੇ ਲਾਏ ਹੋਏ ਤੇ ਸਾਰਾ ਹੀ ਮੈਂ ਆਪਣੇ ਵਿੱਚੋਂ ਵੀ ਕੁਛ ਚੀਜ਼ਾਂ ਇਹਦੇ ਵਿੱਚੋਂ ਲਿਖ ਕੇ ਤੇ ਆਪਣੀ ਲਿਖਤ ਦੇ ਵਿੱਚ ਵੀ ਜੋੜੀਆਂ ਹੋਈਆਂ ਨਾ, ਤੇ ਮੈਨੂੰ ਵਧੀਆ ਲੱਗੀ ਯਾਰ। ਮੈਂ ਨਾ ਹੁਣ ਇੱਥੇ ਕੁੱਤੇ ਦਾ ਨਾਂ ਲੱਭ ਰਿਹਾ ਸੀਗਾ, ਕੁੱਤੇ ਦਾ ਨਾਮ ਕੀ ਆ, ਫਿਰ ਮੈਂ ਸਟਾਰਟ ਕਰਦਾ ਕਿਤਾਬ ਤੇ ਕੁੱਤੇ ਦਾ ਨਾਮ ਮੈਨੂੰ ਭਿਕਸ਼ੂ, ਭਿਕਸ਼ੂ ਜੀ ਕਰਦੇ ਹੋਏ ਜਾਂਦੇ, ਭਿਕਸ਼ੂ ਨਹੀਂ ਸੀਗਾ, ਇੱਕ ਹੋਰ ਨਾਮ ਸੀਗਾ, ਪਤਾ ਨੀ ਕੀ ਪਾਇਆ ਸੀਗਾ ਉਹ ਨਾ। ਜਿਹੜਾ ਕੇਸਰ ਹੁੰਦਾ ਵਾ, ਕੇਸਰ ਮੁੰਡਾ ਹੁੰਦਾ ਛੋਟਾ, ਮੈਂ ਸਟਾਰਟਿੰਗ ਤੋਂ ਸਮਝਾ ਦਿੰਦਾ। ਕੇਸਰ ਛੋਟਾ ਮੁੰਡਾ ਹੁੰਦਾ ਵਾ ਤੇ ਜਿਹੜਾ ਫਕੀਰ ਹੁੰਦਾ ਵਾ ਉਹ ਮੱਗੀ ਇੱਕ ਕਹਾਣੀ ਜਿਹੜੀ ਹੈਗੀ ਫਕੀਰ ਹੁੰਦਾ ਜਿਹੜਾ ਫਕੀਰ ਤੇ ਉਹ ਸਿਆਣਾ ਉਮਰ ਦਾ ਹੋਊਗਾ। ਕਹਾਣੀ ਇੱਦਾਂ ਕਿ ਜਦੋਂ ਪੁਰਾਣੀ ਵੇਲੇ 'ਚ ਜੋ ਹੈ 1947 'ਚ ਜਦੋਂ ਵੰਡ ਹੋਈ ਸੀ, ਉਦੋਂ ਇੱਕ ਪਰਿਵਾਰ ਜਿਹੜਾ ਇੱਧਰ ਆਉਂਦਾ ਵਾ, ਜ਼ਿਆਦਾਤਰ ਉਹ ਜ਼ਿਆਦਾ ਤਾਂ ਸਾਰੇ ਪਰਿਵਾਰ ਇੱਧਰ ਆਏ ਆ, ਘੱਟ ਵੱਧ ਹੀ ਜਿਹੜੇ ਇੱਧਰ ਸੀਗੇ ਪਹਿਲਾਂ ਜਿਹੜੇ ਆਏ ਆ, ਤੇ ਉਹਨਾਂ ਦੇ ਵਿੱਚੋਂ ਇੱਕ ਪਰਿਵਾਰ ਹੈ ਜਿਹਦੀ ਗੱਲ ਹੈ, ਜਿਹਦਾ ਮੁੰਡਾ ਕੇਸਰ ਹੈ ਤੇ ਉਹਦੀ ਜਿਹੜੀ ਦਾਦੀ ਉਹਨੂੰ ਪਾਲਦੀ ਹੁੰਦੀ, ਮਾਂ ਦੀ ਉੱਧਰ ਹੀ ਮਰ ਜਾਂਦੀ, ਤੇ ਜਿਹੜਾ ਪਿਓ ਹੁੰਦਾ ਉਹ ਬੀਕਾਨੇਰ ਜ਼ਮੀਨ ਲੈਣ ਲਈ, ਖਰੀਦਣ ਲਈ ਗਿਆ ਹੁੰਦਾ ਕਿਉਂਕਿ ਉੱਥੇ ਸਸਤੀ ਮਿਲਦੀ ਹੈ। ਤੇ ਜਿਹੜਾ ਮੁੰਡਾ ਹੁੰਦਾ ਵਾ ਉਹ ਇੱਕ ਦਿਨ ਉਹਦੇ ਪਿਓ ਦੀ ਚਿੱਠੀ ਮੱਕੀ ਉਹ ਦੇ ਜਾਂਦਾ, ਪੜ੍ਹਦਾ ਰਹਿੰਦਾ ਵਾਰ-ਵਾਰ, ਤੇ ਉਹ ਫਿਰ ਜਾਣ ਦੀ ਗੱਲ ਕਰਦਾ ਵੀ ਮੈਂ ਯਾਰ ਬੀਕਾਨੇਰ ਜਾਵਾਂ। ਫਿਰ ਇੱਕ ਦਿਨ ਦਾਦੀ ਆਪਣੀ ਦੇ ਸਿਰਹਾਣੇ ਚਿੱਠੀ ਲਿਖ ਕੇ ਛੱਡ ਜਾਂਦਾ ਜਾਂ ਨਹੀਂ ਛੱਡਦਾ, ਜਾਂ ਮੱਥਾ ਟੇਕ ਕੇ ਉਹਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਰਾਤੀ ਚਲਾ ਜਾਂਦਾ। ਲਾਗੇ ਇੱਕ ਕੁੱਲੀ ਹੁੰਦੀ, ਉੱਥੇ ਉਹਨੂੰ ਫਕੀਰ ਮਿਲਦਾ ਵਾ। ਫਕੀਰ ਨੂੰ ਜਾ ਕੇ ਆਪਣਾ ਜੋ ਦੁੱਖ ਦੱਸਦਾ ਵਾ। ਫਕੀਰ ਕਹਿੰਦਾ ਵੀ ਬੀਕਾਨੇਰ ਜਾਣ ਲਈ 40 ਦਿਨ ਲੱਗਣਗੇ, 40 ਦਿਨ ਮੀਨਸ ਕਿ ਤੁਰ ਕੇ ਜਾਣ ਲਈ 40 ਦਿਨ ਲੱਗਣਗੇ। ਤੇ ਉਹਦੇ ਉੱਤੇ ਹੀ ਇਹਦਾ ਕਿਤਾਬ ਦਾ ਟਾਈਟਲ ਹੈਗਾ। ਜਿਹੜੀ ਕਿਤਾਬ ਹੈਗੀ ਤੁਸੀਂ ਦੇਖ ਲਓ, ਤਿੰਨ ਜਾਣੇ ਹੈਗੇ ਆ, ਇੱਕ ਹੈਗਾ ਕੁੱਤਾ ਤੇ ਇੱਕ ਹੈਗਾ ਕੇਸਰ ਤੇ ਇੱਕ ਫਕੀਰ। ਤੇ ਇਹ ਜੋ ਸਫ਼ਰ ਚਾਲੇ ਪਾ ਦਿੰਦੇ ਆ ਆਪਣਾ ਬੀਕਾਨੇਰ ਵਾਲੀ ਸਾਈਡ ਨੂੰ, ਤੇ ਉਹਦੇ ਵਿੱਚ ਜਿਹੜੀਆਂ ਗੱਲਾਂ ਵਿੱਚ ਲਿਖੀਆਂ ਲਿਖੀਆਂ ਜਿੱਦਾਂ ਕਿ ਕੁਝ ਵੀ ਅਚਾਨਕ ਨਹੀਂ ਹੁੰਦਾ, ਸਾਨੂੰ ਸਮਝਣ ਵਿੱਚ ਹੀ ਦੇਰ ਹੁੰਦੀ ਹੈ। ਨਾ ਸੁੱਖ ਰਹਿੰਦਾ ਨਾ ਦੁੱਖ ਰਹਿੰਦਾ, ਜਿਵੇਂ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ।
ਇਹੋ ਜਿਹੀਆਂ ਗੱਲਾਂ ਵਿੱਚ ਲਿਖੀਆਂ ਗਈਆਂ। ਮੈਂ ਤੁਹਾਨੂੰ ਕੀ ਦੱਸਾਂ, ਮੈਂ ਸਾਰੀਆਂ ਜਿਹੜੀਆਂ ਮਾਰਕ ਲਾਈਆਂ ਉਹਨਾਂ 'ਚ ਕੁਛ ਕੁਛ ਸੁਣਾ ਦੂੰਗਾ, ਤੇ ਥੋੜ੍ਹਾ ਜਿਹਾ ਨਾ ਸਮਾਂ ਅੱਜ ਕੱਢ ਲਓ ਥੋੜ੍ਹਾ ਜਿਹਾ। ਤੇ ਲਿਖਿਆ ਵੀ ਯੂਨਾਨੀ ਲੋਕਾਂ ਅਨੁਸਾਰ ਰੱਬ ਨੇ ਦੁਨੀਆ 6 ਦਿਨਾਂ ਵਿੱਚ ਬਣਾਈ ਸੀ। ਪਹਿਲੇ ਦਿਨ ਰੋਸ਼ਨੀ ਬਣਾਈ, ਜਿਸ ਨਾਲ ਦਿਨ ਤੇ ਰਾਤ ਬਣੇ। ਦੂਜੇ ਦਿਨ ਆਕਾਸ਼, ਤੀਜੇ ਦਿਨ ਧਰਤੀ ਤੇ ਬਨਸਪਤੀ ਬਣਾਈ, ਚੌਥੇ ਦਿਨ ਸੂਰਜ, ਪੰਜਵੇਂ ਦਿਨ ਪਾਣੀ ਅਤੇ ਜੀਵ ਜੰਤੂ ਬਣਾਏ। ਛੇਵੇਂ ਦਿਨ ਰੱਬ ਨੇ ਮਨੁੱਖ ਨੂੰ ਬਣਾਇਆ ਤੇ ਫਿਰ ਸੱਤਵੇਂ ਦਿਨ ਆਰਾਮ ਕੀਤਾ। ਤੇ ਕੇਸਰ ਬਹੁਤ ਧਿਆਨ ਨਾਲ ਸੁਣ ਰਿਹਾ ਸੀ ਫਕੀਰ ਦੀ ਗੱਲ। ਅੱਗੇ ਮੈਂ ਜਿਹੜੀ ਚੀਜ਼ ਜੋੜੀ ਆ, ਤੇ ਫਿਰ ਇਨਸਾਨ ਨੇ ਸਭ ਕੁਝ ਬਰਬਾਦ ਕਰਨ ਵੱਲ ਚਾਲੇ ਪਾਏ ਤੇ ਹਜੇ ਤੱਕ ਵੀ ਬਰਬਾਦ ਹੀ ਕਰ ਰਿਹਾ, ਖਾਸ ਕਰਕੇ ਪੰਜਾਬ। ਮੈਂ ਪੰਜਾਬ ਤੋਂ ਤੇ ਪੰਜਾਬ ਦੀ ਗੱਲ ਕਰੂੰਗਾ। ਇੱਜ਼ਤ ਵੀ ਪੰਜਾਬ ਦੀ, ਸਿਫਤ ਵੀ ਪੰਜਾਬ ਦੀ ਤੇ ਬੇਇੱਜ਼ਤੀ ਪੰਜਾਬ ਦੀ ਕੁਝ ਲੋਕਾਂ ਦੀ, ਸਾਰਿਆਂ ਦੀ ਨਹੀਂ, ਸਾਰੇ ਬੰਦੇ ਮੈਂ ਮਾੜੇ ਨਹੀਂ ਕਹਿ ਸਕਦਾ। ਤੇ ਇੱਕ ਅੱਗੇ ਲਾਈਨ ਲਿਖੀ ਆ 33ਵੇਂ ਪੰਨੇ ਦੇ ਉੱਤੇ ਲਿਖਿਆ, ਕਈ ਦੁਨੀਆ ਨੂੰ ਜਿੱਤ ਕੇ ਵੀ ਖਾਕ ਹੋ ਗਏ, ਕਈ ਈਰਖਾ 'ਚ ਸੜ ਕੇ ਰਾਖ ਹੋ ਗਏ, ਰਹੇ ਮਿੱਟੀ ਨਾਲ ਜੁੜੇ ਜਿਹੜੇ ਮੰਨ ਕੇ ਰਜਾ, ਉਹ ਰੱਬ ਦੀ ਕਚਹਿਰੀ ਵਿੱਚ ਪਾਕ ਹੋ ਗਏ। ਇਹੋ ਜਿਹੀਆਂ ਗੱਲਾਂ, ਚੜ੍ਹਦੀ ਕਲਾ ਵਾਲੀਆਂ ਗੱਲਾਂ ਲਿਖੀਆਂ ਗਈਆਂ। ਇਹਦੇ ਨਾਲ ਹੀ ਜਿਹੜੀ ਸਟੋਰੀ ਵੀ ਦੱਸੀ ਗਈ ਆ, ਵਿੱਚ ਸਟੋਰੀ ਦੇ ਉੱਤੇ ਵੀ ਗੱਲ ਕੀਤੀ ਗਈ ਆ। ਮੈਂ ਹੁਣ ਤੁਹਾਡੇ ਨਾਲ ਸਾਰੀ ਸਟੋਰੀ ਸਾਂਝੀ ਨਹੀਂ ਕਰ ਸਕਦਾ, ਮੈਂ ਇੱਥੇ ਨਾ ਕੰਟੈਂਟ ਲਿਖਿਆ ਹੋਇਆ ਵਾ ਛੋਟਾ ਛੋਟਾ, ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਵੀ ਇਸ ਸਟੋਰੀ ਦੇ ਵਿੱਚ ਕੀ ਕੀ ਲਿਖਿਆ ਹੋਊਗਾ। ਮੈਂ ਨਾ ਲਾਗੇ ਲਿਖਦਾ ਰਹਿੰਦਾ, ਤੇ ਜਿਹੜੇ ਇਸ ਕਿਤਾਬ ਦੇ ਵਿੱਚ ਔਖੇ ਅੱਖਰ ਮੈਂ ਲੱਭੇ ਹੋਏ ਆ, ਉਹਨਾਂ ਦਾ ਮਤਲਬ ਜਿਹੜੇ ਹੋਣਗੇ ਮੈਂ ਵੱਖਰੀ ਇੱਕ ਵੀਡੀਓ ਦੇ ਵਿੱਚ ਪਾ ਦੂੰਗਾ। ਤੇ ਜਿਹੜੇ ਨਾ ਦਿਨ ਹੁੰਦੇ ਆ, ਜਿਹੜਾ ਤੀਸਰਾ ਦਿਨ ਹੁੰਦਾ, ਤੀਸਰਾ ਦਿਨ ਕੇਸਰ ਤੁਰਦਾ ਤੁਰਦਾ ਕਹਾਣੀ ਜਿਹੜੀ ਆ ਆਪਣੀ ਜੋ ਵੀ ਸਾਡੇ ਬੀਤੀ ਦੀ, ਜਿਹੜੀ ਤੁਹਾਨੂੰ ਹੁਣੇ ਸੁਣਾਈ ਮੈਂ ਆਪਣੇ ਪਰਿਵਾਰ ਦੀ, ਉਹ ਫਕੀਰ ਨੂੰ ਦੱਸਦਾ। ਫਕੀਰ ਵੀ ਐਸਟੀਮੇਟ ਲਾਉਂਦਾ, ਫਕੀਰ ਦਾ ਪਰਿਵਾਰ ਵਿਛੜਿਆ ਹੁੰਦਾ ਵਾ, ਹਨਾ, ਉਹਨਾਂ ਦਾ ਪਰਿਵਾਰ ਹੀ ਮਿਲਿਆ ਹੁੰਦਾ, ਤਾਂ ਹੀ ਉਹ ਫਕੀਰ ਬਣ ਜਾਂਦਾ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ। ਮੈਂ ਪੂਰਾ ਸਸਪੈਂਸ ਨਹੀਂ ਤੋੜਨਾ ਕਿਉਂਕਿ ਕਿਤਾਬ ਬੜੀ ਸੋਹਣੀ ਆ, ਤੁਸੀਂ ਪੜ੍ਹੋਗੇ ਨਾ ਤੁਹਾਨੂੰ ਮਜ਼ਾ ਆਊਗਾ। ਮੈਂ ਪਹਿਲੀ ਕਿਤਾਬ ਹੈ ਜਿਹੜੀ 9 ਮਾਰਚ ਨੂੰ ਸ਼ੁਰੂ ਕੀਤੀ ਤੇ 24 ਮਾਰਚ ਨੂੰ ਖਤਮ ਕਰਤੀ, ਇੱਕੋ ਮਹੀਨੇ ਦੇ ਵਿੱਚ ਵਿੱਚ, ਇੱਕੋ ਮਹੀਨੇ ਤੋਂ ਘੱਟ ਸਮਾਂ ਲੱਗਣਾ ਸੀਗਾ ਮੈਨੂੰ। ਮੈਂ ਵਿੱਚੋਂ ਗੈਪ ਦੇ ਗਿਆ, ਮੈਂ ਪੜ੍ਹੀ ਨਹੀਂ। ਤੇ ਪਰ ਜਦੋਂ ਮੈਂ ਪੜ੍ਹਦਾ ਹੁੰਦਾ ਸੀ, 5-7 ਦਿਨ ਤੇ ਮੈਂ ਇਕੱਠੇ ਪੜ੍ਹ ਲੈਂਦਾ ਹੁੰਦਾ ਸੀ, 5-7, 5 ਕੁ ਦਿਨ ਤੇ ਮੈਂ ਇਕੱਠੇ ਪੜ੍ਹਦਾ ਹੁੰਦਾ ਸੀ। ਤੁਸੀਂ ਲਾ ਲਓ ਵੀ ਹਿਸਾਬ ਵੀ 4-5 ਦਿਨਾਂ ਦੀ ਕਿਤਾਬ ਪੜ੍ਹ ਲਈ। ਪਰਸੋਂ ਰਾਤੀ ਮੈਂ ਐਤਵਾਰ ਸ਼ਨੀਵਾਰ ਬੈਠਾ ਸੀ ਤੇ ਮੈਂ ਸਾਰੇ ਪੰਨੇ ਪੜ੍ਹ ਲਏ। ਅੱਜ ਮੈਂ ਸਾਰੀ ਸਮਾਪਤ ਕਰਤੀ, 3 ਕੁ ਪੰਨੇ ਰਹਿ ਗਏ ਸੀ ਰਾਤੀ। ਹੰਕਾਰ ਤੇ ਅਣਖ ਬਾਰੇ ਗੱਲ ਕੀਤੀ ਗਈ ਵਿੱਚ, ਹੰਕਾਰ ਬਾਰੇ ਕੀਤੀ ਗਈ, ਸਾਰਾ ਕੁਝ ਇੱਥੇ ਲਿਖਿਆ ਹੋਇਆ ਵਾ। ਤੇ ਜਿਸ ਤਰ੍ਹਾਂ ਆਪਾਂ ਖੁਆਇਸ਼ਾਂ ਦੀ ਬੇਲਗਾਮ, ਖੁਆਇਸ਼ਾਂ ਨੂੰ ਬੇਲਗਾਮ ਦੇ ਦਿੰਦੇ, ਸੋਚ ਨੂੰ ਬੇਲਗਾਮ ਰੱਖ ਦਿੰਦੇ ਆ, ਤੇ ਆਪਾਂ ਕਿਸ ਤਰ੍ਹਾਂ ਉਹਨੂੰ ਕੰਟਰੋਲ ਕਰਨਾ। ਸੈਲਫ ਮੋਟੀਵੇਟਿਡ ਕਿਤਾਬ ਆ, ਤੁਸੀਂ ਸੈਲਫ ਕੌਨਫੀਡੈਂਸ ਤੁਹਾਨੂੰ ਦਵਾਊਗੀ ਵੀ ਹਾਂ ਯਾਰ ਮੇਰੇ 'ਚ ਆਹ ਚੀਜ਼ਾਂ ਹੈਗੀਆਂ ਵਾ, ਤੇ ਇਹਨਾਂ ਉੱਤੇ ਗੱਲ ਕੀਤੀ ਗਈ ਹੈ। ਤੇ ਵੀਡੀਓ ਨੂੰ ਛੋਟੀ ਰੱਖਣ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ, ਕਿਉਂਕਿ ਮੈਂ ਰੀਲਾਂ ਇਹਦੀਆਂ ਜ਼ਰੂਰ ਬਣਾਉਂਗਾ, ਸ਼ਾਰਟਸ ਤੇ ਜਿਹੜੀਆਂ ਹੋਣਗੀਆਂ ਤੁਸੀਂ ਜ਼ਰੂਰ ਦੇਖਿਓ, ਛੋਟੇ ਛੋਟੇ ਜਿਹੜੀਆਂ ਕਿਤਾਬਾਂ ਹੋਣਗੀਆਂ। ਤੇ ਬਾਕੀ ਅੱਗੇ ਦੇਖਦਾ, ਫਕੀਰ ਨੇ 34ਵੇਂ ਪੰਨੇ 'ਤੇ ਲਿਖਿਆ, ਫਕੀਰ ਨੇ ਅੱਕ ਕੇ ਫੁੱਲਾਂ ਵੱਲ ਦੇਖਿਆ, ਕਿਹਾ ਜ਼ਹਿਰ ਤੇ ਦਵਾਈ ਵਿੱਚ ਵੀ ਜ਼ਹਿਰ ਤੇ ਦਵਾਈ ਵਿੱਚ ਅਤੇ ਅਣਖ ਤੇ ਹੰਕਾਰ ਵਿੱਚ ਫਰਕ ਸਿਰਫ ਮਿਕਦਾਰ ਦਾ ਹੁੰਦਾ ਹੈ। ਜਿਵੇਂ ਕਿਸੇ ਨੇ ਸੂਫੀ ਸੰਤ ਰੂਮੀ ਨੂੰ ਪੁੱਛਿਆ ਕਿ ਜ਼ਹਿਰ ਕੀ ਹੈ, ਉਸਨੇ ਕਿਹਾ ਕਿ ਕੋਈ ਵੀ ਚੀਜ਼ ਜਦੋਂ ਲੋੜ ਤੋਂ ਵੱਧ ਜਾਵੇ ਤਾਂ ਜ਼ਹਿਰ ਬਣ ਜਾਂਦੀ ਹੈ। ਜਿਸ ਤਰ੍ਹਾਂ ਮਿੱਠਾ ਜ਼ਿਆਦਾ ਕਹਿ ਦਈਏ ਜ਼ਹਿਰ ਬਣ ਜਾਂਦੀ ਹੈ, ਮਿੱਠਾ ਜਿੱਦਾਂ ਸ਼ੂਗਰ ਵੱਧ ਗਈ ਕਿਸੇ, ਮਿੱਠਾ ਨਹੀਂ ਖਾਣਾ, ਹਨਾ। ਸੋ ਤੁਹਾਨੂੰ ਇਹਨਾਂ 'ਤੇ ਜਿਹੜੀ ਤੁਹਾਡਾ ਮੈਨੂੰ ਕਹਿੰਦਾ ਵੀ ਮਾਈਂਡ ਨੂੰ ਰਿਫਰੈਸ਼ ਕਰੂਗੀ, ਅਪਡੇਟ ਕਰੂਗੀ ਵੀ ਹਾਂ ਯਾਰ ਖੰਡ ਨਾਲ ਵੀ ਜ਼ਹਿਰ ਹੁੰਦਾ, ਖੰਡ ਵੀ ਜ਼ਹਿਰ ਹੁੰਦੀ, ਜ਼ਹਿਰ ਤਾਂ ਜ਼ਹਿਰ ਹੀ ਹੁੰਦਾ। ਸੱਪ ਦਾ ਜ਼ਹਿਰ ਇੰਨਾ ਨਹੀਂ ਹੁੰਦਾ, ਜਿਹੜੇ ਲੋਕਾਂ ਆਪਣੇ ਦਾ ਜ਼ਹਿਰ ਜ਼ਿਆਦਾ ਹੁੰਦਾ। ਸੋ ਆਪਣੇ ਲੋਕਾਂ ਦਾ ਜ਼ਿਆਦਾ ਜ਼ਹਿਰ ਮਿਲੂਗਾ, ਸੱਪ ਆਪਣੇ 'ਚ ਓਨਾ ਮਿਲਣਾ ਨਹੀਂ। ਇਹੋ ਜਿਹੀਆਂ ਗੱਲਾਂ ਜਿਹੜੀਆਂ ਹੁੰਦੀਆਂ ਵਾ ਇਹ ਯਾਰ ਵਾਕਈ ਤੁਹਾਨੂੰ ਸਿਰ ਪਾੜ ਲੰਘਾ ਦਿੰਦੀਆਂ ਵੀ ਆ ਯਾਰ ਆਪਣੇ ਦਿਮਾਗ 'ਚ ਗੱਲ ਪਈ, ਚੇਤਾ ਨਹੀਂ ਆਉਣ ਡਈ। ਸੋ ਇਹਨਾਂ ਨੂੰ ਰਿਫਰੈਸ਼ ਕਰੂਗੀ ਇਹ।
ਸੋ ਇਹਨਾਂ ਉਹਨਾਂ ਸਤਰਕ ਰਹਿੰਦਾ ਬੰਦਾ, ਸਤਰਕ ਰਹੇ ਵਿਅਸਤ ਰਹੇ ਕਾਮ ਮੇ। <laughs> ਉਹ CID ਵਾਲਾ ਨੀ ਉਹਦਾ ਜਿਹੜਾ ਅੱਗੇ ਲਿਖਿਆ ਵੀ ਜਿਹੜੀ 40 ਪੰਨੇ ਤੇ ਲਿਖਿਆ ਗਿਆ ਵਾ, ਸੂਰਜ ਵੱਲ ਪਿੱਠ ਕਰਕੇ ਖੜੇ ਜੇ ਕੋਈ ਆਪਣਾ ਪਰਛਾਵੇਂ ਨੂੰ ਝਾੜੂ ਨਾਲ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ ਤੇ ਲੋੜ ਸਿਰਫ ਉਹਨੂੰ ਸਮਝਾਉਣ ਦੀ ਨਹੀਂ, ਸਿਰਫ ਉਹਦਾ ਮੂੰਹ ਮੋੜਨ ਵਾਲੀ ਹੁੰਦੀ ਹੈ ਸੂਰਜ ਵੱਲ ਮੂੰਹ ਕਰਨ ਦੀ। ਮੈਂ ਕਿ ਕਿਸੇ ਨੂੰ ਚੰਗੇ ਰਾਹ ਪਾਉਣ ਦੀ ਗੱਲ, ਸਿਰਫ ਉਹਨੂੰ ਸਮਝਾਉਣਾ ਨਹੀਂ ਹੁੰਦਾ ਵੀ ਨਹੀਂ ਯਾਰ ਵੀ ਆਹ ਕਰਨਾ ਆਹ ਨਹੀਂ ਕਰਨਾ, ਸਿਰਫ ਉਹਨੂੰ ਕਹਿਣਾ ਵੀ ਭਾਈ ਇੱਧਰ ਚੱਲ, ਇੱਧਰ ਮਿਲੂਗੀ ਤਰੱਕੀ, ਇੱਧਰ ਮਿਲੂਗੀ ਸਫਲਤਾ, ਇੱਧਰ ਮਿਲੂਗੀ ਤੇਰੀ ਮਾਂ, ਇੱਧਰ ਮਿਲੂਗਾ ਪਿਓ, ਇੱਧਰ ਮਿਲੂਗਾ ਰੱਬ, ਇੱਧਰ ਮਿਲੂ ਗੁਰੂ ਘਰ, ਇੱਧਰ ਮਿਲੂ ਮੰਦਰ, ਇੱਧਰ ਮਿਲੂ ਮਸਜਿਦ। ਇਹ ਨੀ ਕਹਿਣਾ ਵੀ ਨਾ ਭਾਈ ਆਹ ਨਹੀਂ, ਆਹ ਮੰਦਰ ਨਹੀਂ ਵਧੀਆ, ਮਸਜਿਦ ਨਹੀਂ ਵਧੀਆ, ਗੁਰਦੁਆਰਾ ਨਹੀਂ ਵਧੀਆ, ਨਾ। ਉਹਨੇ ਸਿਰਫ ਕਹਿਣਾ ਵੀ ਇੱਧਰ ਮਿਲੂ ਸਭ ਕੁਛ, ਤੈਂ ਜੇ ਉਹ ਲੱਭਣ ਚੱਲਾ ਵਾ ਇੱਧਰ ਮਿਲੂਗਾ ਜਾਂ ਇੱਧਰ ਮਿਲੂਗਾ, ਵਿੱਚੋਂ ਕੱਟ ਕੇ ਰਾਹ ਨੇ ਦੱਸਣਾ ਵੀ ਭਾਊ ਇੱਧਰ ਚੱਲ, ਮੈਂ ਇੱਧਰ ਗਿਆ ਤੇ ਆਹ ਮਿਲਿਆ ਈ ਤੇ ਮੈਂ ਖੁਸ਼ ਹਾਂ। ਤੂੰ ਖੁਸ਼ ਹੋ ਸਕਦਾ ਪਰ ਅਗਲਾ ਬੰਦਾ ਖੁਸ਼ ਕਿਸ ਤਰ੍ਹਾਂ ਹੋਣਾ ਉਹ ਅਗਲੇ ਦਾ ਡਿਪੈਂਡ ਹੈ। ਮੂਡ ਕਿਸ ਤਰ੍ਹਾਂ ਦਾ, ਮੂਡ ਸਵਿੰਗ ਕਿਸ ਤਰ੍ਹਾਂ ਦਾ ਹੋਣ ਵਿੱਚ ਚੇਂਜ ਹੁੰਦੇ ਰਹਿੰਦੇ ਬੰਦੇ ਦੇ, ਕੀ ਬੰਦੇ ਨੂੰ ਤਕਲੀਫਾਂ ਵਾ, ਤਕਲੀਫਾਂ ਅਲੱਗ ਅਲੱਗ ਹੁੰਦੀਆਂ ਵਾ ਤੇ ਰਾਹ ਆਸ ਕਰਨ ਨੂੰ ਸਾਰਿਆਂ ਦੇ ਮੌਤ ਵੱਲ ਹੀ ਜਾਂਦਾ, ਮੰਜ਼ਿਲ ਭਾਵੇਂ ਜਿੱਥੇ ਮਰਜ਼ੀ ਹੋਵੇ। ਸੋ ਇਹੋ ਜਿਹੀਆਂ ਗੱਲਾਂ ਹੁੰਦੀਆਂ। ਬਾਕੀ ਮੈਂ ਛੋਟੇ ਛੋਟੇ ਗੱਲਾਂ ਸੁਣਾਊ, ਮਾਰ ਕੇ ਤੇ ਮੈਂ ਬਹੁਤ ਲਾਏ ਹੋਏ ਆ, ਮੈਂ ਸਾਰੀ ਹੁਣ ਤੁਹਾਨੂੰ ਕਿਤਾਬ ਨਹੀਂ ਸੁਣਾ ਦੇਣੀ, ਮੈਂ ਤੁਹਾਨੂੰ ਛੋਟੀ ਵੀਡੀਓ ਰੱਖਣ ਕਰਕੇ, ਵੱਡੀ ਵੀਡੀਓ ਤਾਂ ਵੀ ਹੋਈ ਨਹੀਂ ਪਰ ਮੈਂ ਛੋਟੀ ਵੀਡੀਓ ਤਾਂ ਹੀ ਕਰਨੀ ਆ। ਤੇ ਲਿਖਿਆ ਵੀ ਅੱਗੇ 48 ਪੰਨੇ ਦੇ ਹੱਥ ਵਿੱਚ ਫੁੱਲ ਤੇ ਹਥਿਆਰ ਰੱਖੀ, ਦਿਲ ਵਿੱਚ ਦਰਦ ਜ਼ੁਬਾਨ ਤੇ ਪਿਆਰ ਰੱਖੀ, ਕਿ ਕਿਸਮ ਕਿਸਮ ਦੇ ਬੰਦੇ ਵਕਤ ਮਿਲਣੇ, ਦਿਲ ਨੂੰ ਜਿੱਤਣ ਦੇ ਢੰਗ ਹਜ਼ਾਰ ਰੱਖੀ। ਬੜੀਆਂ ਸੋਹਣੀਆਂ ਗੱਲਾਂ ਯਾਰ, ਮੈਂ ਨਾ ਇਹੋ ਚੀਜ਼ਾਂ ਪੜ੍ਹ ਕੇ ਬੜਾ ਖੁਸ਼ ਜਾਂਦਾ ਹੁੰਦਾ ਵੀ ਯਾਰ, ਮੈਂ ਵਿੱਚੋਂ ਵਿੱਚੋਂ ਪੰਨੇ ਕੱਢ ਕੇ ਸੁਣਾਊਂਗਾ ਨਾ। ਤੇ ਅਹਿਸਾਨ ਦਾ ਭਾਰ ਨਫ਼ਰਤ ਨੂੰ ਜਨਮ ਦਿੰਦਾ, ਤੂੰ ਦਿੱਤਾ ਹੋਇਆ ਪੈਸਾ ਤੇ ਦੋਸਤ ਹਮੇਸ਼ਾ ਦੋਵੇਂ ਗਵਾ ਲਵੇਂਗਾ, ਫਕੀਰ ਨੇ ਕਿਹਾ ਤਾਂ ਅੱਗੇ ਤੁਰ ਪਿਆ। ਇਹ ਨਾ ਗੱਲਾਂ ਨਿੱਕੀਆਂ ਨਿੱਕੀਆਂ ਮੈਨੂੰ ਲੱਗਦਾ ਵੀ ਇਹ ਪਤਾ ਕਿਉਂ ਸਮਝਾਈ, ਮੈਂ ਤੁਹਾਨੂੰ ਲਾਸਟ 'ਚ ਦੱਸੂੰਗਾ। ਨਿੱਕੀਆਂ ਨਿੱਕੀਆਂ ਗੱਲਾਂ ਉਹਨੇ ਕਿਉਂ ਦੱਸੀਆਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾ ਜ਼ਿੰਦਗੀ ਸੇਧ ਵਾਲੀਆਂ ਦੱਸੀਆਂ ਵੀ ਗਾਂਹ ਜ਼ਿੰਦਗੀ ਤੈਨੂੰ ਕੀ ਕਰਨਾ ਪਊਗਾ, ਕੀ ਉਹਦੇ ਕੀ ਮੁਸੀਬਤ ਝੱਲੀ ਹੋਊਗੀ ਫਕੀਰ ਨੇ। ਪਰ ਅੱਗੇ ਲਿਖਿਆ ਵੀ ਉਸੇ ਪੰਨੇ ਦੇ ਉੱਤੇ ਲਿਖਿਆ, ਬਦਲੇ ਮੌਸਮ ਕੋਇਲ ਨੂੰ ਗਾਉਣ ਤੋਂ ਰੋਕ ਨਹੀਂ ਸਕਦੇ, ਖਾਲੀ ਜੇਬ ਦਾ ਭਾਰ ਅੱਖਾਂ ਨੀਵੀਆਂ ਕਰਾ ਦਿੰਦਾ ਈ, ਅੰਬਰ ਤੋਂ ਡਿੱਗਾ ਰਿਹਾ ਖੰਭ ਧਰਤੀ ਤੇ ਹਮੇਸ਼ਾ ਨੱਚਦਾ ਹੀ ਡਿੱਗਦਾ ਈ। ਸੋ ਆਪਣਾ ਮਨ ਹੌਲਾ ਰੱਖੋ। ਮੈਂ ਹੁਣ ਇਹ ਸੋਚਿਆ ਵੀ ਇਸ ਜਿਹੜੀ ਲਾਈਨ ਲਿਖੀ ਆ ਇਹਦੇ ਉੱਤੇ ਮੈਂ ਕੀ ਸੋਚੂੰਗਾ, ਮੈਂ ਮਨ ਹੌਲਾ ਰੱਖੂੰਗਾ, ਜਿੱਥੇ ਡਿੱਗੂੰਗਾ ਕਹੂੰਗਾ ਵੀ ਠੀਕ ਹੈ ਯਾਰ ਤੂੰ ਡਿੱਗ ਗਿਆ, ਤੇਰੇ 'ਚ ਸ਼ਕਤੀ ਸੀ, ਮੇਰੇ 'ਚ ਨਹੀਂ ਸੀ, ਜਿੱਦਾਂ ਰੱਬ ਬਖਸ਼ੂਗਾ ਮੈਂ ਫੇਰ ਖੜ੍ਹ ਜੂੰਗਾ, ਤੇਰੇ ਵਰਗਾ ਫੇਰ ਵੀ ਬਲਵਾਨ ਆ ਜੂ, ਮੈਨੂੰ ਫੇਰ ਡਿੱਗ ਜੂਗਾ। ਅਸੀਂ ਤਾਂ ਡਿੱਗ ਡਿੱਗ ਕੇ ਖੜ੍ਹਨਾ ਹੈ, ਜ਼ਿੰਦਗੀ ਐ ਜਿੱਤਣੀ ਹੈ। ਤੇ ਅੱਗੇ ਜਿਹੜਾ ਪੰਨਾ ਹੈਗਾ ਦੋਸਤੋ ਹੈਗਾ 75ਵਾਂ ਪੰਨਾ, ਕਿ ਤਾਕਤਵਰ ਨਾ ਕਲਮ ਹੈ ਨਾ ਤਲਵਾਰ, ਤਾਕਤਵਰ ਹੈ ਹੱਥ ਜਿਨ੍ਹਾਂ ਨੂੰ ਪਤਾ ਵੀ ਕਦੋਂ ਕੀ ਚੱਕਣਾ ਤੇ ਕੀ ਚਲਾਉਣਾ। ਸੋ ਇੱਦਾਂ ਦੀਆਂ ਗੱਲਾਂ ਯਾਰ ਬਾਹਲੀਆਂ ਘੈਂਟ ਲੱਗਦੀਆਂ ਵੀ ਜਦੋਂ ਹੁੰਦੀਆਂ ਹੋਣ ਨਾ ਵੀ ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਹਾਂ ਯਾਰ, ਕਿਉਂਕਿ ਇਹੋ ਜਿਹੀਆਂ ਗੱਲਾਂ ਮੈਨੂੰ ਲੱਗਦਾ ਸਾਰਿਆਂ ਦੀ ਜ਼ਿੰਦਗੀ ਰਿਲੇਟਡ ਕਰਦੀਆਂ ਹੋਣਗੀਆਂ। ਮੈਂ ਨਾ ਗੱਲਾਂ ਤਾਂ ਬਹੁਤ ਵੱਡੀਆਂ ਲਿਖੀਆਂ ਹੋਈਆਂ ਵਾ, ਮੈਂ ਸਾਰੀਆਂ ਨਹੀਂ ਸੁਣਾਉਣੀਆਂ ਯਾਰ, ਵੀ ਬਾਅਦ ਚੋਂ ਮਨ ਟੁੱਟ ਜਾਂਦਾ ਵਾ। ਮੈਂ ਆਉਣ ਵਾਲੇ ਜਿਹੜੇ ਪੋਡਕਾਸਟ ਆਪਣੇ ਉੱਤੇ ਨਾ ਬਣਾਊਂਗਾ, ਕਿਉਂਕਿ ਲਿਖਾਰੀ ਦੀ ਮਿਹਨਤ ਹੁੰਦੀ ਹੈ। ਇਹਦਾ PDF ਪਤਾ ਨਹੀਂ ਆਇਆ ਕਿ ਨਹੀਂ, ਲੱਭ ਲਿਓ ਤੁਸੀਂ, ਅਗਰ ਆਇਆ ਨੈੱਟ 'ਤੇ ਤੁਸੀਂ ਡਾਊਨਲੋਡ ਕਰ ਲਿਓ। ਜਿਨ੍ਹਾਂ 'ਤੇ ਪੈਸੇ ਨਹੀਂ ਹੁੰਦੇ, ਜਿਨ੍ਹਾਂ ਕੋਲ ਸਮਾਂ ਨਹੀਂ ਹੁੰਦਾ ਤੇ ਜਿਨ੍ਹਾਂ ਕੋਲ ਪਹੁੰਚ ਨਹੀਂ ਹੁੰਦੀ ਕਿਤਾਬਾਂ ਪੰਜਾਬੀ, ਜਿਹੜੇ ਬਾਹਰ ਅੰਦਰ ਆਪਣੇ ਵਿਦੇਸ਼ੀ ਵਸੇ ਹੋਏ ਆ ਉਹਨਾਂ ਨੂੰ।
ਤੇ ਅੱਗੇ ਲਿਖੀ ਗੱਲ, ਮੈਂ ਨਾ ਹਿੰਟ ਜਿਹੀ ਦੇ ਦੂੰਗਾ ਹਰ ਪੰਨੇ ਦੇ ਉੱਤੇ, ਜਿਹੜਾ ਜਿਸ ਦਿਨ 28ਵਾਂ ਪੰਨਾ ਨੰਬਰ 109 ਤੇ ਲਿਖਿਆ, ਸਮੇਂ ਨਾਲ ਦੁੱਖ ਛੋਟਾ ਨਹੀਂ ਹੋ ਜਾਂਦਾ, ਬਸ ਦੁੱਖ ਸਹਿਣ ਵਾਲਾ ਜਿਗਰਾ ਵੱਡਾ ਕਰ ਲੈਂਦਾ। ਤੇ ਸਿਰ ਦਾ ਭਾਰ ਪੈਰਾਂ ਨੂੰ ਢੋਣਾ ਹੀ ਪੈਂਦਾ। ਪੈਰਾਂ 'ਚ ਤੇ ਹੱਥਾਂ 'ਚ ਜ਼ੋਰ ਰੱਖਣਾ ਪੈਣਾ ਦੋਸਤਾਂ, ਤੇ ਜ਼ਬਾਨ ਤੇ ਸੱਚਾਈ ਰੱਖਣੀ ਪੈਣੀ, ਜ਼ਿੰਦਗੀ ਫਿਰ ਤਰਨੀ ਹੈ। ਉੱਦਾਂ ਤੈਨੂੰ ਆਪਣੇ ਹੀ ਮਾੜੇ ਲੱਗਣੇ ਆ ਤੇ ਬੇਗਾਨੇ ਵੀ, ਤੇ ਲੋਕਾਂ ਨੇ ਸਿਰਫ ਤਾੜੀ ਮਾਰਨੀ ਤੇਰੇ ਡਿੱਗੇ ਤੇ, ਇੱਥੇ ਚੁੱਕਣ ਕੋਈ ਨਹੀਂ ਆਊਗਾ। ਤੈਂ ਬਣਾ ਕੇ ਰੱਖਣੀ ਕੁਝ ਬੰਦਿਆਂ ਨਾਲ, ਤੈਂ ਸਾਰਿਆਂ ਬੰਦਿਆਂ ਦਾ ਨਾ ਮੁਰੀਦ ਹੋ ਸਕਦਾ ਤੇ ਨਾ ਸਾਰਿਆਂ ਬੰਦਿਆਂ ਦਾ ਤੂੰ ਆਸ਼ਿਕ ਹੋ ਸਕਦਾ, ਨਾ ਤੂੰ ਸਾਰਿਆਂ ਬੰਦਿਆਂ ਦਾ ਚਾਹਵਾਨ ਹੋ ਸਕਦਾ। ਇੱਥੇ ਸਿਰਫ ਤੈਨੂੰ ਉਹੀ ਬੰਦੇ ਲੱਭਣਗੇ ਜਿਹੜੇ ਤੈਨੂੰ ਲੱਭਣ ਆਏ, ਬਾਕੀ ਸਾਰੇ ਤੈਨੂੰ ਨਿੰਦਣਗੇ ਤੇ ਭੰਡਣਗੇ। ਤੇਰੀ ਪਿੱਠ ਪਿੱਛੇ ਵੀ, ਤੇਰੇ ਮੂੰਹ ਤੇ ਵੀ, ਤੇਰੇ ਘਰ 'ਚ ਵੀ ਆ ਗਏ ਜਾਂ ਤੇਰੇ ਬੇਗਾਨੇ ਘਰ 'ਚ ਵੀ, ਗੁਆਂਢੀਆਂ ਘਰੇ ਵੀ ਜਾ ਕੇ। ਉਹਨਾਂ ਕੋਲ ਬਚਣਾ ਹੀ, ਬਾਕੀਆਂ ਨੂੰ ਲੱਭਣਾ ਹੀ। ਬਸ ਕਹਾਣੀ ਇੱਥੇ ਆ। ਤੇ ਬਾਕੀ ਯਾਰ ਗੱਲਾਂ ਬੜੀਆਂ ਸੋਹਣੀਆਂ ਵਿੱਚ ਲਿਖੀਆਂ। ਮੈਂ ਤੈਨੂੰ ਕਹਾਂ ਵੀ ਮੇਰੇ ਮਨ 'ਚ ਜਿਹੜੀਆਂ ਹੁਣ ਗੱਲਾਂ ਆਉਂਦੀਆਂ, ਮੈਂ ਅਨਸਕ੍ਰਿਪਟਡ ਬੋਲਦਾ ਨਾ ਤਾਂ ਅਨਸਕ੍ਰਿਪਟਡ ਲਿਖ ਦਿੰਦਾ ਜੋ ਵੀ ਸਿਸਟਮ ਚੱਲਦਾ, ਕਿਉਂਕਿ ਮੈਂ ਜਿਹੜੀ ਕਿਤਾਬ ਪੜ੍ਹ ਚੁੱਕਿਆ ਹਾਂ, ਜੋ ਮੈਨੂੰ ਯਾਦ ਆ ਗਿਆ ਮੈਂ ਬੋਲ ਦੂੰਗਾ। ਵੈਸੇ ਮੈਂ ਕਿਤਾਬ ਦੀ ਪ੍ਰਸ਼ੰਸਾ ਕਰਾਂ, ਵਿੱਚ ਮਾੜੀਆਂ ਗੱਲਾਂ ਲਿਖੀਆਂ ਹੋਣ, ਚੰਗੀਆਂ ਲਿਖੀਆਂ। ਮਾੜੀਆਂ ਗੱਲਾਂ ਵਿੱਚ ਨਾ ਹਰ ਚੀਜ਼ ਬਾਰੇ ਸਮਝਾਇਆ ਗਿਆ, ਜਿਸ ਤਰ੍ਹਾਂ ਆਪਾਂ ਨੂੰ ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਦੇ ਵਿੱਚ ਸਾਰੀਆਂ ਚੀਜ਼ਾਂ ਦਿਖਾਉਂਦੇ ਆ, ਅੱਖ ਬਾਰੇ ਸਮਝਾਉਂਦੇ ਆ, ਨਜ਼ਰੀਏ ਬਾਰੇ ਸਮਝਾਉਂਦੇ ਆ, ਸੈਕਸ ਬਾਰੇ ਵਿੱਚ ਗੱਲ ਕੀਤੀ ਗਈ ਹੈ, ਕਾਮ ਵਾਸਨਾ ਦੀ ਵੀ ਗੱਲ ਕੀਤੀ ਗਈ ਹੈ। ਬਹੁਤ ਸਾਰੀਆਂ ਹਰ ਚੀਜ਼ ਨੂੰ ਸਮਝਾਉਣ ਦਾ ਇੱਕ ਢੰਗ ਕਹਾਣੀ ਵੱਲੋਂ ਸ਼ੁਰੂ ਹੁੰਦਾ ਸੀ ਵੀ ਉਹ ਕੇਸਰ ਪੁੱਛਦਾ ਸੀ ਡੇਲੀ ਕੋਈ ਗੱਲ, ਉਹ ਸਮਝਾਉਂਦਾ ਸੀ ਫਕੀਰ ਵੀ ਇਹਦਾ ਮਤਲਬ ਆਹ ਹੁੰਦਾ। ਤੈਨੂੰ ਮੈਂ ਇੱਕ ਕਹਾਣੀ ਸੁਣਾਉਂਦਾ ਇਹਦੇ ਨਾਲ ਢੁਕਦੀ ਢੁਕਦੀ। ਹਰ ਬੰਦੇ ਦੀ ਗੱਲ ਕੀਤੀ ਗਈ, ਇੱਕ ਜਿੱਤੇ ਹੋਏ ਜੱਗ ਨੂੰ ਜਿਹਨੂੰ ਕਹਿੰਦੇ ਆਪਾਂ ਸਿਕੰਦਰ ਦੀ ਗੱਲ ਕੀਤੀ ਗਈ, ਪੋਰਸ ਦੀ ਗੱਲ ਕੀਤੀ ਗਈ, ਖਿਡਾਰੀ ਦੀ ਗੱਲ ਕੀਤੀ ਗਈ, ਇੱਕ ਲੇਖਕ ਦੀ ਗੱਲ ਕੀਤੀ ਗਈ, ਇੱਕ ਮਾਂ ਦੀ ਗੱਲ ਕੀਤੀ ਗਈ, ਪਿਓ ਦੀ ਕੀਤੀ ਗਈ, ਜੋ ਹਮੇਸ਼ਾ ਕੀਤੀ ਜਾਂਦੀ ਕਿਤਾਬਾਂ ਵਿੱਚ। ਤੇ ਅਗਲੇ ਬੰਨੇ ਲਿਖਿਆ ਕਿ ਜੇ ਦਿਸ਼ਾ ਹੀ ਗਲਤ ਹੋਵੇ ਤਾਂ ਤੇਜ਼ ਰਫ਼ਤਾਰ ਕਿਸੇ ਕੰਮ ਨਹੀਂ ਆਉਂਦੀ, ਜਿੰਨਾ ਮਰਜ਼ੀ ਭੱਜਾ ਚਾ ਭਾਵੇਂ ਪੱਕਾ ਰੋਡ ਹੋਵੇ, ਫਾਇਦਾ ਕੋਈ ਕਰ ਨਹੀਂ। ਕਿ ਸੋਹਣੇ ਫੁੱਲ ਕਦੇ ਮਿੱਠੇ ਫਲ ਨਹੀਂ ਬਣਿਆ ਕਰਦੇ। ਅੱਗੇ ਮੈਂ ਲਿਖਿਆ ਕਿ ਆਸ਼ਿਕ ਬੰਦੇ ਹਮੇਸ਼ਾ ਮਰਦੇ ਨੇ, ਇਹ ਬਹੁਤੀ ਦੇਰ ਜੱਗ ਦੇ ਪਲਿਆ ਨਹੀਂ ਕਰਦੇ। ਇੱਦਾਂ ਦੀਆਂ ਗੱਲਾਂ ਵੀ ਸੋਹਣੀਆਂ ਸੋਹਣੀਆਂ ਲਿਖੀਆਂ ਗਈਆਂ ਯਾਰ। ਅਗਲੇ ਬੰਨੇ ਪੰਨਾ ਨੰਬਰ ਹੈਗਾ ਵਾ 118 ਤੇ ਦਿਨ ਹੈਗਾ 31ਵਾਂ। ਸੱਚ ਦੇ ਰਾਹ ਤੇ ਨਹੀਂ, ਸੱਚ ਦੇ ਨਾਲ ਤੁਰਿਆ ਜਾਂਦਾ ਹੈ। ਸੱਚ ਨੂੰ ਲੱਭਿਆ ਨਹੀਂ, ਸੱਚ ਨੂੰ ਵੇਖਿਆ ਜਾਂਦਾ ਹੈ। ਤੇ ਕੋਈ ਵੀ ਸੱਚ ਅੰਤਿਮ ਸੱਚ ਨਹੀਂ ਹੁੰਦਾ। ਸਾਰਿਆਂ ਨੂੰ ਸੱਚ ਨਹੀਂ ਮੰਨਣਾ, ਸਾਰੇ ਸੱਚ ਨਹੀਂ ਬੋਲਦੇ। ਆਪਣੇ ਅੱਖਾਂ ਦਾ ਵੀ ਸੱਚ ਨਹੀਂ ਮੰਨਣਾ ਵੀ ਜਿਹੜੀਆਂ ਅੱਖਾਂ ਵੇਖ ਲੈਣਾ, ਉਹ ਵੀ ਅੱਜ ਕੱਲ੍ਹ ਲੋਕ ਗਲਤ ਸਮਝਾ ਤੇ ਦਿਖਾ ਦਿੰਦੇ ਅੱਜ ਕੱਲ੍ਹ। ਸੋ ਦਿਮਾਗ ਨਾਲ ਤੇ ਦਿਲ ਨਾਲ ਜ਼ਰੂਰ ਸਲਾਹ 'ਚ ਬਹਿਣਾ ਵਾ, ਜਦੋਂ ਅੱਖ ਨੇ ਕੁਛ ਮਾੜਾ ਚੰਗਾ ਦੇਖ ਲਿਆ। ਨਹੀਂ ਤੇ ਦੋਸਤਾ ਧੋਖਾ ਅੱਖ ਨਹੀਂ ਖਾਂਦੀ, ਦਿਲ ਤੇ ਦਿਮਾਗ ਕਰਾਉਂਦੇ ਧੋਖਾ ਹਮੇਸ਼ਾ। ਅੱਖ ਤੇ ਹਮੇਸ਼ਾ ਉਹ ਵੇਖ ਰਹੀ ਹੈ ਤੁਹਾਨੂੰ, ਫੋਟੋ ਸਟੇਟ ਦੇ ਰਹੀ ਹੈ ਦਿਲ ਤੇ ਦਿਮਾਗ ਨੂੰ। ਸੋਚਣਾ ਦਿਲ ਤੇ ਦਿਮਾਗ ਦੀ ਹੁੰਦੀ ਹੈ, ਉਹਨਾਂ ਨਾਲ ਹਮੇਸ਼ਾ ਸਲਾਹ 'ਤੇ ਬਹਿਣਾ, ਬਾਕੀ ਭਾਵੇਂ ਕਿਸੇ ਨਾਲ ਬਹਿ ਜਾਂ ਨਾ ਬਹਿ, ਦਿਲ ਦਿਮਾਗ ਨਾਲ ਹਮੇਸ਼ਾ ਸਲਾਹ 'ਚ ਬਹਿਣਾ ਤੇ ਇਹਨਾਂ ਨਾਲ ਸਲਾਹ 'ਚ ਹਮੇਸ਼ਾ ਰਹਿਣਾ। ਇਹਨਾਂ ਤੋਂ ਬਿਨਾਂ ਕੋਈ ਸਵਾਲ ਤੇ ਕੋਈ ਜਵਾਬ ਨਹੀਂ ਕਹਿਣਾ, ਇਹਨਾਂ ਹਮੇਸ਼ਾ ਸਲਾਹ 'ਚ ਬਹਿਣਾ। ਦਿਲ ਦਿਮਾਗ ਦੀ ਗੱਲ ਹੋਰ ਇੱਥੇ। ਇੱਕ ਲਿਖਿਆ ਵੀ ਇੱਕ ਅੱਖਰ ਪੜ੍ਹ ਕੇ ਪੂਰੇ ਵਾਕ ਦਾ, ਇੱਕ ਸਫ਼ਾ ਪੜ੍ਹ ਕੇ ਪੂਰੀ ਕਿਤਾਬ ਦਾ ਤੇ ਅਤੇ ਇੱਕ ਗਲਤੀ ਵੇਖ ਕੇ ਪੂਰੇ ਕਿਰਦਾਰ ਦਾ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ। ਕਾਗਜ਼ ਤੇ ਅੱਗ ਲਿਖਣ ਨਾਲ ਕਦੇ ਕਾਗਜ਼ ਨੂੰ ਅੱਗ ਨਹੀਂ ਲੱਗਦੀ। ਸਿਆਣੀਆਂ ਗੱਲਾਂ ਜਿਹੜੀਆਂ ਹੁੰਦੀਆਂ ਨਾ, ਇਹੋ ਜਿਹੀਆਂ ਹੁੰਦੀਆਂ।
ਤੇ ਮੈਂ ਜਿਹੜੀ ਅੱਜ ਤੱਕ ਕਿਤਾਬਾਂ ਪੜ੍ਹੀਆਂ ਯਾਰ, ਇਹ ਕਿਤਾਬ ਵਾਕਈ ਡਿਫਰੈਂਟ ਲੱਗੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਯਾਰ ਇਹ ਕਿਤਾਬ 'ਚ ਤੁਹਾਨੂੰ ਦੱਸਿਆ ਵਾ ਵੀ ਇਹ ਫਿਲਮੀ ਕਿਤਾਬ ਹੈਗੀ ਥੋੜ੍ਹੀ ਜਿਹੀ, ਫਿਲਮ ਜਿੱਥੇ ਫਿਲਮ ਲਿਖੀ ਹੁੰਦੀ ਜਿਸ ਤਰ੍ਹਾਂ 40 ਦਿਨ, ਤੇ ਸੋਹਣੀ ਕਿਤਾਬ ਹੈ ਯਾਰ। ਤੇ ਮੈਨੂੰ ਲੱਗਦਾ ਵੀ ਜਿਹੜਾ ਨਾ ਆਖਰ 'ਚ ਮੈਂ ਦੱਸ ਦਿੰਦਾ ਤੁਹਾਨੂੰ, ਇਸ ਕਿਤਾਬ ਨੂੰ ਤੁਸੀਂ ਪੜ੍ਹਨਾ ਹੋਵੇ ਤਾਂ ਤੁਸੀਂ ਇਹਨੂੰ ਬਾਏ ਕਰ ਲਿਓ ਜਾਂ PDF ਇਹਦੀ ਮਿਲ ਜੂਗੀ ਤਾਂ ਰੀਡ ਕਰ ਲਿਓ। ਜੇ ਮੈਨੂੰ ਮਿਲ ਗਈ ਤਾਂ ਮੈਂ ਅਪਲੋਡ ਕਰ ਦੂੰਗਾ ਇਨ ਫਿਊਚਰ ਆਪਣੇ ਚੈਨਲ ਦੇ ਉੱਤੇ। ਚੈਨਲ ਸਬਸਕ੍ਰਾਈਬ ਕਰ ਲਓ ਉਹਦੇ ਵਾਸਤੇ। ਕਮੈਂਟ ਸੈਕਸ਼ਨ 'ਚ ਮੈਨੂੰ ਦੱਸਿਆ ਕਰੋ, ਮੋਟੀਵੇਟ ਕਰਿਆ ਕਰੋ। ਅਸਕਰ ਮੈਂ ਵੀ ਥੋੜ੍ਹਾ ਲਿਖਦਾ ਵਾ, ਪੜ੍ਹਦਾ ਰਹਿੰਦਾ। ਮੈਂ ਵੀ ਫਿਰ ਆਪਣੇ ਜਿਹੜੇ ਬੰਦੇ ਨਾਲ ਜੁੜਨਗੇ ਤੇ ਫਿਰ ਮੈਂ ਵੀ ਆਪਣੀ ਕਿਤਾਬ ਕਰੂੰਗਾ, ਕਿਉਂਕਿ ਮੇਰੇ ਕੋਲ ਪ੍ਰਮੋਸ਼ਨ ਲਾਉਣ ਲਈ ਇੰਨੇ ਪੈਸੇ ਨਹੀਂ ਹੁੰਦੇ। ਸੋ ਮੇਰੇ ਕੋਲ ਇੰਨਾ ਸਮਾਂ ਵੀ ਨਹੀਂ ਹੁੰਦਾ ਮੈਂ ਕੰਟੈਂਟ ਜ਼ਿਆਦਾ ਰੈਡੀ ਕਰ ਸਕਾਂ। ਸੋ ਜਿੰਨਾ ਕੁ ਮੈਂ ਪੜ੍ਹਦਾ ਤੁਹਾਡੇ ਨਾਲ ਉਹਨਾਂ ਸ਼ੇਅਰ ਸਾਂਝਾ ਕਰ ਦਿੰਦਾ। ਆਹ ਕਿਤਾਬ ਬਹੁਤ ਸੋਹਣੀ ਸੀ। ਮੈਂ ਕਿਤਾਬਾਂ ਨਹੀਂ ਕਿਸੇ ਨੂੰ ਦੇ ਸਕਦਾ, ਨਹੀਂ ਤਾਂ ਆਪਣਾ ਦਿਲ ਏਡਾ ਵੱਡਾ ਨਹੀਂ ਤਾਂ ਆਪਾਂ ਕਿਤਾਬਾਂ ਵੀ ਕਿਸੇ ਨੂੰ ਦੇ ਦਈਏ। ਕਿਤਾਬਾਂ ਨਹੀਂ ਕਿਸੇ ਨੂੰ ਦੇ ਸਕਦਾ, ਹੋਰ ਆਪਾਂ ਵੰਡਦੇ ਵਰਤਦੇ ਰਹੀਦਾ। ਕਿਤਾਬਾਂ ਮੈਂ ਤਾਂ ਨਹੀਂ ਦੇਣਾ ਚਾਹੁੰਦਾ ਯਾਰ, ਮੇਰੇ ਨਾਲ ਨਾ ਇਮੋਸ਼ਨ ਜੁੜੇ ਹੋਏ ਆ। ਮੈਂ ਹਰ ਕਿਤਾਬ ਦੇ ਵਿੱਚ ਨਾ ਗੰਦ ਪਾ ਦੇਣਾ, ਜਿਹਨੂੰ ਕਹਿੰਦੇ ਨਾ, ਮੈਨੂੰ ਸਾਰੇ ਕਹਿੰਦੇ ਗੰਦ ਪਾ ਦੇਣਾ ਕਿਤਾਬਾਂ ਦੇ ਵਿੱਚ। ਮੈਂ ਕਿਹਾ ਯਾਰ ਅੱਗੇ ਤਾਂ ਗੰਦ ਕਹਿੰਦੇ ਸਟਿੱਕੀ ਨੋਟ ਲਾ ਦੇਣਾ ਵੀ ਮੈਂ ਆਹ ਕੀ ਬਣਾਉਣਾ, ਰੀਲ ਬਣਾਉਣੀ, ਸ਼ਾਰਟ ਬਣਾਉਣਾ, ਵੀਡੀਓ ਬਣਾਉਣੀ, ਕੀ ਲਿਖਣਾ, ਮੈਂ ਆਪਣੀ ਵਿੱਚ ਲਿਖਤ ਜੋੜ ਦਿੰਦਾ ਉਹਨਾਂ ਵਿੱਚ। ਸੋ ਮੈਨੂੰ ਤਾਂ ਚੰਗਾ ਲੱਗਦਾ ਇਹ ਚੀਜ਼ਾਂ। ਤੇ ਬਾਕੀ ਮੈਂ ਜੋ ਕੁਛ ਬੋਲਿਆ ਹੋਇਆ, ਕੋਈ ਵੱਧ ਘੱਟ ਬੋਲਤੇ ਹੋਵੇ, ਗਲਤ ਮਲਤ ਬੋਲਿਆ, ਮਾੜਾ ਚੰਗਾ ਬੋਲਤਾ ਉਹਦੇ ਵਾਸਤੇ ਮਾਫੀ ਦਿਓ। ਆਖਿਰ 'ਚ ਮੈਂ ਇਹੋ ਕਹੂੰਗਾ ਵੀ ਜਿਹੜਾ ਫਕੀਰ ਹੁੰਦਾ ਵਾ, ਫਕੀਰ ਜਦੋਂ ਕਿਲ੍ਹੇ ਵੱਲ ਪਹੁੰਚਦਾ, ਕੋਈ ਕਿਲ੍ਹੇ ਦਾ ਨਾਮ ਹੁੰਦਾ ਵਾ, ਤੇ ਜਦੋਂ ਕਿਲ੍ਹੇ ਵੱਲ ਜਾਂਦੇ ਤੇ ਫਕੀਰ ਕਹਿੰਦਾ ਵੀ ਚੱਲ ਮੈਂ ਚੱਲਦਾ, ਤੇ ਕੁੱਤਾ ਜਿਹੜਾ ਹੁੰਦਾ ਭੌਂਕ ਕੇ ਥੋੜ੍ਹਾ ਜਿਹਾ ਉਹ ਵੀ ਫਕੀਰ ਦੇ ਨਾਲ ਚੱਲ ਜਾਂਦਾ, ਰਲ ਪੈਂਦਾ ਉਹਨਾਂ ਨਾਲ। ਫਕੀਰ ਵਾਪਸ ਚੱਲ ਜਾਂਦਾ, ਕਿਲ੍ਹੇ ਤੋਂ ਪੌੜੀਆਂ ਉੱਤਰ ਜਾਂਦਾ। ਕਿਲ੍ਹੇ ਵਿੱਚ ਰੌਲਾ ਪੈ ਜਾਂਦਾ ਹੁੰਦਾ ਵੀ ਆਹ ਕੌਣ ਮਰ ਗਿਆ। ਉੱਥੇ ਇੱਕ ਬੋਲਦੇ ਆ ਵੀ ਯਾਰ ਪੰਜਾਬੀ ਬੰਦਾ ਮਰਿਆ ਕੋਈ, ਜਿਹੜਾ ਬਾਹਲੇ ਚਿਰ ਤੋਂ 20-25 ਸਾਲ ਤੋਂ ਇੱਥੇ ਰਹਿ ਰਿਹਾ ਸੀਗਾ, ਇਸ ਤਰ੍ਹਾਂ ਕੁਛ ਸਮਥਿੰਗ ਸਮਥਿੰਗ ਗੱਲ ਬੋਲੀ ਗਈ ਵਿੱਚ ਉਹਦੇ। ਜਾਂਦਾ ਤੇ ਦੇਖਦਾ ਵੀ ਜਿਹੜਾ ਉਹਦੇ ਪਿਓ ਕੋਲ ਲੋਕਟ ਸੀਗਾ, ਗਲ ਦੇ ਵਿੱਚ ਗਾਨੀ ਸੀਗੀ ਕੁਛ ਜਾਂ ਨਿਸ਼ਾਨੀ ਸੀਗੀ ਇਹੋ ਜਿਹੀ ਜਿਹੜੀ ਇਹਨਾਂ ਰਲਦੀ ਮਿਲਦੀ ਹੁੰਦੀ ਆ, ਤੇ ਉਹ ਨਿਸ਼ਾਨੀ ਉਹਦੇ ਗਲ 'ਚ ਪਈ ਹੁੰਦੀ। ਕਹਿੰਦਾ ਮੇਰਾ ਪਿਓ ਆ, ਰੋਣ ਡਿਆ ਪੈਂਦਾ ਉੱਚੀ ਉੱਚੀ। ਕਹਿੰਦਾ ਭਗਤਾ ਕੀ ਗੱਲ ਹੋਈ? ਕਹਿੰਦਾ ਮੇਰਾ ਪਿਓ ਸੀਗਾ ਇਸ ਤਰ੍ਹਾਂ ਫਲਾਣੀ। ਫਿਰ ਉਹ ਸੁਪਨਾ ਲੈ ਰਿਹਾ ਹੁੰਦਾ, ਜਦੋਂ ਸੁਪਨਾ ਟੁੱਟਦਾ ਵਾ, ਉਹਦੀ ਮਾਂ ਕਹਿੰਦੀ ਉੱਠ ਖੜ੍ਹ, ਚਾਹ ਪੀ ਰਮਾਨ ਨਾਲ, ਤੂੰ ਬਹਿ ਕੀ ਕਰਨਾ ਕਿਤੇ। ਉਹ ਕਹਿੰਦਾ ਅੱਛਾ ਸੁਪਨਾ ਸੀਗਾ। ਫਿਰ ਉਹ ਆਪਣੇ ਆਪ ਨੂੰ ਚੁੰਡੀ ਕਹਿੰਦਾ ਕਿਤੇ ਸੁਪਨੇ ਦੇ ਵਿੱਚ ਸੁਪਨਾ ਤਾਂ ਨਹੀਂ ਦੇਖ ਰਿਹਾ ਮੈਂ ਵੀ ਕੀ ਤੇ ਉਹ ਹਕੀਕਤ ਸੀਗਾ ਜਿਹੜਾ ਮੇਰਾ ਪਿਓ ਉੱਥੇ ਮਰਿਆ, ਮੈਂ ਉੱਥੇ ਹਕੀਕਤ ਵਿੱਚ ਬੈਠਾ ਵਾਂ ਤੇ ਆਹ ਮੈਨੂੰ ਸੁਪਨਾ ਆਉਂਦਾ ਜਿਹੜੀ ਮੇਰੀ ਮਾਂ ਚਾਹ ਮੈਨੂੰ ਕਹਿਣ ਡਈ, ਦਾਦੀ ਕਹਿਣ ਡਈ ਵੀ ਚਾਹ ਪੀ ਲੈ। ਫਿਰ ਉੱਠਦਾ ਜਾ ਕੇ ਕੁੱਲੀ ਜਾਂਦਾ, ਕਹਿੰਦਾ ਯਾਰ ਇਹ ਤੇ ਅਸਲੀ 'ਚ ਹੀ ਆ ਮੇਰੀ ਜ਼ਿੰਦਗੀ, ਸੁਪਨਾ ਦੇਖਣ ਡਿਆ ਸੀ ਮੈਂ। 40 ਦਿਨ ਇੱਕ ਸੁਪਨੇ ਤੇ ਕਿਤਾਬ ਆ। ਫਿਰ ਉਹ ਜਦੋਂ ਜਾਂਦਾ ਵਾ ਕੁੱਲੀ 'ਚ ਆਪਣੇ, ਉੱਥੇ ਇੱਕ ਜਿਹੜਾ ਉੱਥੇ ਇੱਕ ਝਾੜੂ ਮਾਰਿਆ ਹੁੰਦਾ, ਇੱਕ ਸੇਵਾਦਾਰ ਕਹਿ ਸਕਦੇ ਆ, ਤੇ ਉਹ ਕਹਿੰਦਾ ਵੀ ਯਾਰ ਇੱਥੇ ਕੋਈ ਫਕੀਰ ਆਇਆ ਸੀ? ਕਹਿੰਦਾ ਹਾਂ ਆਇਆ ਸੀ। ਕਹਿੰਦਾ ਕਦੋਂ ਆਇਆ? ਕਹਿੰਦਾ ਰਾਤੀ ਚਲਾ ਗਿਆ। ਕਹਿੰਦਾ ਹੁਣ ਚਲਾ ਗਿਆ? ਮੈਂ ਕਿਹਾ ਰਾਤੀ ਆਇਆ ਸੀਗਾ। ਕਹਿੰਦਾ ਉਹਨੇ ਕੁਛ ਦਿੱਤਾ ਤੈਨੂੰ? ਕਹਿੰਦਾ ਮੈਨੂੰ ਉਹ ਕੋਲ ਇੱਕ ਪੱਥਰ ਵੀ ਹੁੰਦਾ ਨਾ, ਜਿਹੜਾ ਕੇਸਰ ਹੁੰਦਾ, ਉਹ ਕੋਲ ਪੱਥਰ ਦਿੱਤਾ ਹੁੰਦਾ ਨੇ ਫਕੀਰ ਨੇ ਇੱਕ, ਤੇ ਜਦੋਂ ਵੀ ਕਹਿੰਦਾ ਕਿਤੇ ਘਬਰਾਏਗਾ ਤੈਨੂੰ ਹੱਥ ਲਾ ਲਿਆ ਕਰੀਂ, ਮੈਂ ਕਿ ਪੱਥਰ ਨੂੰ ਫੜ ਲਿਆ ਕਰੀਂ ਹੱਥ 'ਚ। ਸੋ ਰੱਬ ਦਾ ਰੂਪ ਦੇ ਕੇ ਮੈਨੂੰ ਲੱਗਦਾ ਮੈਨੂੰ ਦਿੱਤਾ ਗਿਆ ਵੀ ਮੰਨ ਲਿਆ ਕਰ ਇਸ ਤਰ੍ਹਾਂ ਨਾ, ਕਿਉਂਕਿ ਫਕੀਰ ਬੰਦਿਆਂ ਕੋਲ ਨਾ ਸਾਧਨ ਹੁੰਦਾ ਵਾ ਤੇ ਨਾ ਕੁਛ ਹੀ ਹੁੰਦਾ। ਅੱਜ ਕੱਲ੍ਹ ਦੇ ਜਿਹੜੇ ਫਕੀਰ ਹੋਣਗੇ ਡੁਪਲੀਕੇਟ ਵੀ ਬਣ ਚੁੱਕੇ ਹੋਏ ਆ ਨਾ, ਗੁੱਸਾ ਨਾ ਕਰਿਓ, ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਉਹਦੇ ਵਿੱਚ ਸਭ ਕੁਝ ਡੁਪਲੀਕੇਟ ਚੱਲਣ ਡਿਆ। ਸੋ ਕਿਸੇ 'ਤੇ ਮੈਂ ਭਰੋਸਾ ਨਹੀਂ ਕਰਦਾ ਕਿ ਆਪਣੀ ਹੱਡ ਬੀਤੀ ਦੱਸਦਾ। ਉਸ ਤੋਂ ਬਾਅਦ ਜਦੋਂ ਕੁੱਲੀ ਤੋਂ ਚੱਲ ਜਾਂਦਾ ਵਾ, ਵੱਟਾ ਲੈ ਕੇ, ਉਹ ਪੱਥਰ ਲੈ ਕੇ, ਚਿੱਟਾ ਪੱਥਰ ਦੇਣ ਨੂੰ ਕਿਹਾ ਹੁੰਦਾ ਵੀ ਚਿੱਟਾ ਪੱਥਰ ਦੇ ਦਿਓ। ਜਦੋਂ ਉਹ ਲੈ ਕੇ ਚੱਲ ਜਾਂਦਾ ਵਾਪਸ, ਤੇ ਫਿਰ ਘਰੇ ਆ ਕੇ ਕਹਿੰਦਾ ਵਾ ਵੀ ਸੋਚਦਾ ਵਾ ਵੀ ਯਾਰ ਇਹ ਸੱਚ ਸੀਗਾ ਫਿਰ ਵੀ ਉਹ ਮੇਰਾ ਪਿਓ ਹੀ ਸੀਗਾ ਫਕੀਰ, ਤੇ ਉਹਨੇ ਮੈਨੂੰ ਸਾਰਾ ਜ਼ਿੰਦਗੀ ਦੇ ਜੀਣ ਦਾ ਨਕਸ਼ਾ ਦੇ ਦਿੱਤਾ। ਬੜੀਆਂ ਬੜੀਆਂ ਸਿਆਣੀਆਂ ਗੱਲਾਂ ਕਹੀਆਂ ਯਾਰ। ਹੁਣ ਤੁਸੀਂ ਕਿਤਾਬ ਪੜ੍ਹੋਗੇ 40 ਦਿਨ, ਇੱਕ ਇੱਕ ਦੋ ਦੋ ਪੰਨਿਆਂ ਦਾ ਸਟੋਰੀ ਹੈਗੀ, ਤੁਸੀਂ ਈਜ਼ੀਲੀ ਪੜ੍ਹ ਲਓਗੇ। ਤੇ ਇਹ ਕਿਤਾਬ ਤੁਹਾਨੂੰ ਮੈਂ ਹਾਈਲੀ ਰਿਕਮੈਂਡ ਕਰਦਾ, ਤੁਸੀਂ ਇਹ ਜ਼ਰੂਰ ਪੜ੍ਹਿਓ। ਤੇ ਬਹੁਤ ਸੋਹਣੀ ਕਿਤਾਬ ਆ, DrGurpreetDhuga ਜੀ ਨੇ ਲਿਖੀ ਹੋਈ ਆ। ਤੇ ਬਹੁਤ ਬਹੁਤ ਵਧਾਈਆਂ, ਬਹੁਤ ਸੋਹਣੀ ਕਿਤਾਬ ਆ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਮੈਨੂੰ ਲੱਗਦਾ ਕਿਤਾਬ ਨਾ ਜਿਹੜੀ ਬੜੇ ਸਮੇਂ ਤੋਂ ਆਈ ਆ, ਮੇਰੇ ਖਿਆਲ ਕਿਤਾਬ ਦੀ ਜਿਹੜੀ ਪਬਲੀਕੇਸ਼ਨ ਮੈਂ ਲਈ ਹੈ ਜਿਹੜੀ ਪੰਜਾਬ ਬੁੱਕ ਸੈਂਟਰ ਤੋਂ ਲਈ ਹੋਈ ਆ ਤੇ ਚੰਡੀਗੜ੍ਹ ਤੋਂ। ਤੇ ਜੋ ਕਿ ਜਿਹੜਾ ਪਹਿਲਾ ਐਡੀਸ਼ਨ ਮੈਨੂੰ ਲੱਗਦਾ ਵੀ ਆਇਆ ਤੇ ਲਿਖਿਆ ਨਹੀਂ ਹੋਇਆ। ਸੋ ਫਸਟ ਐਡੀਸ਼ਨ ਆਇਆ ਜਿਹੜਾ ਸਤੰਬਰ 'ਚ ਆਇਆ ਸੀਗਾ, ਸੈਕਿੰਡ 12 ਦਾ ਐਡੀਸ਼ਨ ਜਨਵਰੀ 2025 'ਚ ਆਇਆ। ਬੱਲੇ, 20,000 ਕਾਪੀ ਪ੍ਰਿੰਟ ਹੋ ਗਈਆਂ ਹੋਈਆਂ। ਤੇ ਆਹ ਕਿਤਾਬ ਇੱਕ ਅੱਜ ਕੱਲ੍ਹ ਥੋੜ੍ਹੀ ਪਬਲੀਕੇਸ਼ਨ ਨਾਲ ਵਿਕਦੀ ਆ, ਥੋੜ੍ਹੀ ਪ੍ਰਮੋਸ਼ਨ ਕਰਨ ਵਾਲੀ ਫਿਰ ਵਿਕਦੀ ਆ, ਇੱਕ ਚੰਗੀ ਲਿਖਤ ਜ਼ਿਆਦਾ ਵਿਕਾਉਂਦੀ ਹੈ, ਪ੍ਰਮੋਸ਼ਨ ਵੀ ਬਾਅਦ 'ਚ ਆਉਂਦੀ ਹੈ। ਸੋ ਜਿਹੜੀ ਮੇਰੇ ਨਾਲ ਗੱਲ ਹੁੰਦੀ ਆ, ਅੱਜ ਕੱਲ੍ਹ ਕੋਈ ਵੀ ਜਨਾਨੀ ਮੇਰੇ ਕੋਲ ਮੰਗਣ ਆ ਜਾਂਦੀ ਨਾ, ਮੇਰੇ ਨਾਲ ਸਾਰੇ ਕਿੱਸੇ ਕਾਂਡ ਹੋ ਚੁੱਕੇ ਆ ਮੰਗਣ ਮੁੰਗਣ ਵਾਲੇ। ਮੈਂ ਅੱਜ ਕੱਲ੍ਹ ਜਿਹਨੂੰ ਪੈਸੇ ਦਿੰਦਾ, ਉਹ ਇੱਕ ਬੰਦਾ ਸ਼ਰਾਬ ਸ਼ਰੂਬ ਪੀਂਦਾ, ਉਹ ਬੰਦਾ ਚੁੱਪ ਰਹਿੰਦਾ, ਕਦੇ ਇਹਨੇ ਦੁੱਖ ਨਹੀਂ ਦੱਸਿਆ, ਕਦੇ ਸੁੱਖ ਨਹੀਂ ਦੱਸਿਆ, ਚੁੱਪ ਰਹਿਣਾ, ਉਹਨੂੰ ਹੱਥ 'ਚ ਪੈਸੇ ਫੜਾ ਕੇ ਚਲੇ ਜੀਦੇ ਆ ਵੀ ਆਹ ਪਾਉ ਤੇਰਾ, ਸਾਡਾ ਦਸਵੰਧ ਆ ਤੇ ਤੇਰਾ, ਰੱਬ ਨੇ ਤੇਰੇ ਪੈਸੇ ਭੇਜੇ ਮੇਰੇ ਹੱਥੀਂ ਤੇ ਮੇਰੀ ਔਕਾਤ ਨਹੀਂ ਵੀ ਮੈਂ ਤਾਂ ਆਪਣਾ ਮੈਂ ਕਮਾਈ ਕੀਤੀ ਹੋਵੇ ਤੇ ਤੈਨੂੰ ਦੇਵਾਂ। ਸੋ ਭਰੋਸਾ ਕਿਸੇ 'ਤੇ ਕਰ ਨਹੀਂ ਸਕਦੇ, ਤੇ ਜਿੰਨਾ ਵਿਚਾਰੇ ਸੱਚੇ ਬੰਦੇ ਉਹਨਾਂ ਤੇ ਕਰਨ ਨੂੰ ਰਹਿ ਗਏ ਆਪਾਂ, ਕਿਉਂਕਿ ਮੇਰੇ ਨਾਲ ਬੜੀਆਂ ਠੱਗੀਆਂ ਵੱਜੀਆਂ ਤਰ੍ਹਾਂ ਰੋਡ ਰਾਡ 'ਤੇ ਆਉਂਦੇ ਜਾਂਦੇ, ਦਿਲ ਭੋਲਾ ਆਪਣਾ ਤੇ, ਪਰ ਹੁਣ ਅਸੀਂ ਥੋੜ੍ਹੇ ਚੁਸਤ ਚਲਾਕ ਹੋ ਗਏ ਹਾਂ, ਇਹਦੀ ਤੇ ਇਹਦੀ ਸੁਣ ਲਈਦੀ ਆ, ਬਸ ਹੋਰ ਨਹੀਂ, ਇਹਦੀ ਜ਼ਿਆਦਾ ਸੁਣ ਲਈਦੀ ਆ। ਸੋ 40 ਦਿਨ ਕਿਤਾਬ ਆ, ਪਿੱਛੇ ਕੁਛ ਹੋਰ ਹੀ ਨਿਕਲ ਗਿਆ ਸਿੰਦਰੀ ਜੀ। ਤੇ ਬਾਕੀ ਜਿਹੜੀ ਮੇਨ ਮੁੱਕਦੀ ਗੱਲ ਆ, ਤੁਸੀਂ ਇਸ ਕਿਤਾਬ ਨੂੰ ਜ਼ਰੂਰ ਪੜ੍ਹਿਓ। ਤੇ ਜਿਹੜੀਆਂ ਆਖਰੀ ਗੱਲਾਂ ਮੈਂ ਇਹੋ ਕਹਿਣਾ ਚਾਹੂੰਗਾ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਗਰ ਕੀਤਾ ਨਹੀਂ ਆ ਤੇ। ਤੇ ਜੇ ਪਿੱਛੇ ਬਹੁਤਾ ਟਾਈਮ ਤੱਕ ਹੋਰ ਕੋਈ ਫੋਟੋ ਨਿਕਲ ਗਈ ਤੇ ਮੇਰੀ ਗਲਤੀ ਨਹੀਂ, ਕੋਈ ਕਲਿੱਕ ਕਲੁੱਕ ਹੋ ਗਈ ਹੋਊਗੀ। ਤੇ ਮਿਲਦੇ ਹਾਂ ਦੋਸਤੋ ਫਿਰ ਨਵੀਂ ਵੀਡੀਓ ਦੇ ਵਿੱਚ। ਮੇਰਾ ਨਾਮ ਤੁਸੀਂ ਜਾਣਦੇ ਹੋ Chandbeer Singh Dhillon. ਤੇ ਚੰਗਾ ਦੋਸਤੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿੱਤਰੋ, ਮਿਲਦੇ ਰਹਾਂਗੇ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।